ਤੇ ਉਸੇ ਤਰ੍ਹਾਂ ਹੀ ਉਹ ਨਾ ਹੀ ਕਿਸੇ ਗੁਰੂ ਨੂੰ ਬਖਸ਼ਦੇ ਨੇ, ਨਾ ਹੀ ਕਿਸੇ ਇਨਸਾਨ ਨੂੰ ਬਖਸ਼ਦੇ ਨੇ। ਸਿਰਫ ਉਹਨਾਂ ਨੂੰ ਮਤਲਬ ਕੀ ਹੁੰਦਾ ਹੈਗਾ? ਸਿਰਫ ਔਰ ਸਿਰਫ ਆਪਦੀ ਵੀਡੀਓ ਵਾਇਰਲ ਕਰਨਾ ਅਤੇ ਆਪਣੇ ਫੋਲੋਵਰ ਵਧਾਉਣਾ ਅਤੇ ਫੋਲੋਵਰ ਵਧਾ ਕੇ ਸਿਰਫ ਪੈਸੇ ਕਮਾਉਣ ਦਾ ਉਹਨਾਂ ਦਾ ਮਕਸਦ ਹੁੰਦਾ ਹੈ। ਸੋਸ਼ਲ ਮੀਡੀਆ ਤੋਂ ਪੈਸੇ ਕਮਾਉਣ ਦੀ ਹੋੜ ਲੱਗੀ ਪਈ ਹੈ। ਉਹਦੇ ਵਿੱਚ ਚਾਹੇ ਦੀ ਉਹਨਾਂ ਨੂੰ ਆਪਦੇ ਮਾਂ ਪਿਓ ਦੀ ਇੱਜ਼ਤ ਬੇਇੱਜ਼ਤੀ ਕਰਨੀ ਪਵੇ, ਚਾਹੇ ਦੀ ਆਪਦੀ ਧੀ ਭੈਣ ਨੂੰ ਜਿਸ ਤਰ੍ਹਾਂ ਮਰਜ਼ੀ, ਸੋਸ਼ਲ ਮੀਡੀਆ ਤੋਂ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਕਿਵੇਂ ਨਚਾਉਂਦੇ ਨੇ ਉਹ ਸਿਰਫ ਪੈਸਿਆਂ ਵਾਸਤੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵਿਰਕ ਲਖਮੀਰ ਵਾਲਾ। ਦੋਸਤੋ, ਮੈਂ ਨਾ ਅਕਸਰ ਇਹ ਗੱਲ ਕਹਿਣਾ ਹੁੰਦਾ ਗਾ ਕਿ ਜਿਹੜਾ ਸੋਸ਼ਲ ਮੀਡੀਆ ਹੈ, ਇਹ ਤੁਹਾਡੀ ਜਾਣਕਾਰੀ ਵਾਸਤੇ ਕੋਈ ਬਹੁਤ ਹੀ, ਜੇ ਤੁਸੀਂ ਗੱਲ ਕਹੋਗੇ, ਬਹੁਤ ਹੀ ਵਧੀਆ ਕੋਈ ਚੀਜ਼ ਨਹੀਂ ਹੈਗੀ ਇਹ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਫੇਕ ਚੀਜ਼ਾਂ ਨੇ। ਕੁਝ ਕੁ ਹੀ ਸਿਰਫ 10 ਤੋਂ 5% ਇਹਦੇ ਉੱਪਰ ਸੱਚਾਈ ਹੁੰਦੀ ਹੈ, ਬਾਕੀ ਸਾਰਾ ਕੁਝ ਲਗਭਗ ਇਹਦੇ ਉੱਪਰ ਫੇਕ ਦਿਖਾਇਆ ਜਾਂਦਾ ਹੈਗਾ। ਤੇ ਚਾਹੇ ਦੀ ਉਹ ਵਲੌਗਰ ਹੋਣ, ਜਿੰਨੇ ਵਲੌਗਰ ਨੇਗੇ ਪੰਜਾਬ ਦੇ ਵਿੱਚ, ਸਾਰੇ 90 ਤੋਂ 95% ਫੇਕ ਚੀਜ਼ਾਂ ਦਿਖਾਉਂਦੇ ਨੇ ਉਹ ਫੇਕ। ਸਿਰਫ ਉਹ ਕਿਸ ਦੇ ਲਈ? ਆਪਦੀ ਵੀਡੀਓ ਨੂੰ, ਆਪਦੇ ਚੈਨਲ ਨੂੰ ਵਧਾਉਣ ਵਾਸਤੇ, ਆਪਦੇ ਫੋਲੋਵਰ ਵਧਾਉਣ ਵਾਸਤੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਆਪਦੇ ਫੋਲੋਵਰ ਵਧਾਉਣ ਦੇ ਵਿੱਚ ਲੋਕਾਂ ਨੂੰ ਹੋੜ ਲੱਗੀ ਪਈ ਹੈ ਅਤੇ ਉਹ ਸੋਸ਼ਲ ਮੀਡੀਆ ਤੋਂ ਪੈਸੇ ਕਮਾਉਣ ਦੀ ਹੋੜ ਲੱਗੀ ਪਈ ਹੈ। ਉਹਦੇ ਵਿੱਚ ਚਾਹੇ ਦੀ ਉਹਨਾਂ ਨੂੰ ਆਪਦੇ ਮਾਂ ਪਿਓ ਦੀ ਇੱਜ਼ਤ ਬੇਇੱਜ਼ਤੀ ਕਰਨੀ ਪਵੇ, ਚਾਹੇ ਦੀ ਆਪਦੀ ਧੀ ਭੈਣ ਨੂੰ ਜਿਸ ਤਰ੍ਹਾਂ ਮਰਜ਼ੀ, ਸੋਸ਼ਲ ਮੀਡੀਆ ਤੋਂ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਕਿਵੇਂ ਨਚਾਉਂਦੇ ਨੇ ਉਹ ਸਿਰਫ ਪੈਸਿਆਂ ਵਾਸਤੇ। ਤੇ ਉਸੇ ਤਰ੍ਹਾਂ ਹੀ ਉਹ ਨਾ ਹੀ ਕਿਸੇ ਗੁਰੂ ਨੂੰ ਬਖਸ਼ਦੇ ਨੇ, ਨਾ ਹੀ ਕਿਸੇ ਇਨਸਾਨ ਨੂੰ ਬਖਸ਼ਦੇ ਨੇ। ਸਿਰਫ ਉਹਨਾਂ ਨੂੰ ਮਤਲਬ ਕੀ ਹੁੰਦਾ ਹੈਗਾ? ਸਿਰਫ ਔਰ ਸਿਰਫ ਆਪਦੀ ਵੀਡੀਓ ਵਾਇਰਲ ਕਰਨਾ ਅਤੇ ਆਪਣੇ ਫੋਲੋਵਰ ਵਧਾਉਣਾ ਅਤੇ ਫੋਲੋਵਰ ਵਧਾ ਕੇ ਸਿਰਫ ਪੈਸੇ ਕਮਾਉਣ ਦਾ ਉਹਨਾਂ ਦਾ ਮਕਸਦ ਹੁੰਦਾ ਹੈ। ਜਿਹੜਾ ਇਹ ਸੋਸ਼ਲ ਮੀਡੀਆ, ਇਹਦੇ ਉੱਪਰ ਵਲੌਗਰ ਨੇ ਜਿੰਨੇ ਵੀ, ਚਾਹੇ ਦੀ ਕੋਈ ਚੈਨਲਾਂ ਵਾਲੇ ਨੇ, ਜਿਹੜੇ ਜਿੰਨੇ ਵੀ ਲਾ ਲਓ, ਉਹਨਾਂ ਦੇ ਵਿੱਚੋਂ 90 ਤੋਂ 95% ਸਾਰੇ ਫੇਕ ਨੇ। ਉਹਦੀ ਤਾਜ਼ਾ ਉਦਾਹਰਨ ਤੁਹਾਨੂੰ ਮੈਂ ਦਿੰਦਾ ਇੱਕ ਹੋਰ। ਤੁਹਾਨੂੰ ਪਤਾ ਹੀ ਹੈ ਹੁਣ ਇਲੈਕਸ਼ਨਾਂ ਹੋ ਕੇ ਹਟੀਆਂ ਨੇ, ਕੱਲ 1 ਜੂਨ ਸੀਗੀ, ਇਲੈਕਸ਼ਨ ਹੋਈਆਂ ਨੇ, ਸਾਰੇ ਪੰਜਾਬ ਦੇ ਸ਼ਾਂਤਮਈ ਢੰਗ ਦੇ ਨਾਲ ਵੋਟਾਂ ਪਈਆਂ ਨੇ। ਪਰ ਇੱਕ ਵਲੌਗਰ ਉੱਠਿਆ ਜਿਹਨੇ ਕਿ CM ਸਰਦਾਰ ਭਗਵੰਤ ਸਿੰਘ ਮਾਨ ਦੇ ਪਿੰਡ ਸਤੌਜ ਦੀ ਇੱਕ ਵੀਡੀਓ ਵਾਇਰਲ ਕੀਤੀ ਉਹਨਾਂ ਨੇ, ਤੇ ਉਹਦੇ ਵਿੱਚ ਆਪਾਂ ਵੀ ਜਿਹੜੇ ਅੰਨੇ ਜਾਂ ਤਾਂ ਐ ਲਾ ਲਓ ਵੀ ਆਪਾਂ ਕੋਈ ਸੋਚਦੇ ਨਹੀਂ ਹੈਗੇ ਨਾ, ਜਾਂ ਕੋਈ ਚੀਜ਼ ਚੰਗੀ ਤਰ੍ਹਾਂ ਦੇਖਦੇ ਨਹੀਂ, ਵਿਚਾਰਦੇ ਨਹੀਂ, ਸਰਚ ਨਹੀਂ ਕਰਦੇ ਹੈਗੇ। ਆਪਾਂ ਨੇ ਕੀ ਕੀਤਾ, ਐ ਸ਼ੇਅਰ ਕਰਨ ਦੀ ਹੋੜ ਲਾ ਰੱਖੀ ਹੈ। ਮੈਂ ਦੇਖਿਆ ਕਈ ਵਿਦਵਾਨ ਜਿਹੜੇ ਆਪਦੇ ਆਪ ਨੂੰ ਫੇਸਬੁੱਕ ਤੇ ਐਨ ਕਹਿੰਦੇ ਨੇ ਵੀ ਅਸੀਂ ਬਹੁਤ ਵੱਡੇ ਵਿਦਵਾਨ ਆ, ਵੀ ਸਾਡੇ ਤੋਂ ਬਾਅਦ ਤਾਂ ਦੁਨੀਆ ਖਤਮ ਹੈ। ਜਿਵੇਂ ਕਿ ਇੱਕ ਸਿੰਗਰ ਕਹਿੰਦਾ ਹੁੰਦਾ ਸੀ, ਹੁਣ ਤਾਂ ਹੈ ਨਹੀਂ ਚਲੋ ਦੁਨੀਆ ਤੇ, ਹੈਂ, ਵੀ ਕਿੰਨਾ ਹੁੰਦਾ ਸੀ ਵੀ ਮੇਰੇ ਤੋਂ ਬਾਅਦ ਦੁਨੀਆ ਖਤਮ ਹੈ। ਉਹਨਾਂ ਲੋਕਾਂ ਨੇ ਵੀ ਸ਼ੇਅਰ ਕੀਤੀ ਹੋਈ ਹੈ।
ਦੋਸਤੋ, ਉਹ ਸਾਰਾ ਜਿਹੜਾ ਉਸ ਇੱਕ ਇਨਸਾਨ ਨੇ ਕਿਹਾ, ਕਿਉਂਕਿ ਉਹ ਇੰਨੇ ਬੰਦੇ ਕਿਸੇ ਵੀ ਬੂਥ ਦੇ ਉੱਪਰ ਬੈਠੇ ਹੁੰਦੇ ਹੈਗੇ। 70 ਵੀਡੀਓ ਦੇ ਵਿੱਚ cmbhagwantmaan ਦੇ ਪਿੰਡ ਬੂਥ ਲੱਗਿਆ ਹੋਇਆ ਹੈਗਾ ਇਹ। ਦੇਖੋ ਕਿੰਨੇ ਬੰਦੇ, ਦੇਖੋ ਨੌਜਵਾਨ ਨੇ ਜਿਹੜੇ ਦੇਖੋ ਪਰਚੀਆਂ ਕੱਟ ਰਹੇ ਨੇ, ਵੋਟਾਂ ਲੱਭ ਰਹੇ ਨੇ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਅਤੇ ਮੈਂ ਉਸ ਪਿੰਡ ਦੇ ਵਿੱਚ ਮੈਂ ਪਤਾ ਕਰਿਆ ਚੰਗੀ ਤਰ੍ਹਾਂ, ਸਾਰੀ ਗੱਲਬਾਤ ਦੱਸੀ, ਉਹ ਕਹਿੰਦੇ ਜੀ ਕੁਛ ਨਹੀਂ ਹੈਗਾ ਜੀ, ਸਾਰਾ ਕੁਝ ਲੱਗਿਆ ਸੀਗਾ। ਸੋ ਉਹਨਾਂ ਨੇ ਚੱਕ ਕੇ ਵੀਡੀਓ ਇਸ ਹਿਸਾਬ ਨਾਲ ਪਾਤੀ ਕਿ ਸਾਡੀ ਜਿਹੜੀ ਵੀਡੀਓ ਹੈ ਉਹ ਵਾਇਰਲ ਹੋਵੇ ਅਤੇ ਸਾਨੂੰ ਪੈਸੇ ਨੇ ਵੱਧ ਆਉਣ। ਤੁਸੀਂ ਦੇਖਿਆ ਉਹ ਵੀਡੀਓ ਦੇ ਉੱਪਰ ਤੋਂ 3-4 ਲੱਖ ਵਿਊ ਹੋ ਚੁੱਕਿਆ ਹੈਗਾ, ਬਹੁਤ ਜ਼ਿਆਦਾ ਸ਼ੇਅਰ ਹੋ ਚੁੱਕੇ ਨੇ। ਹਾਲਾਂਕਿ ਜਿੰਨੀਆਂ ਉਸ ਚੈਨਲ 'ਤੇ ਮੈਂ ਵੀਡੀਓ ਦੇਖੀਆਂ ਨੇ, ਕਿਸੇ ਨੂੰ 1000 ਵਿਊ ਹੋਇਆ ਹੈ, ਕਿਸੇ ਨੂੰ 500 ਹੋਇਆ ਹੈ। ਬਸ ਮੁੱਦਾ ਸਿਰਫ ਇਹ ਹੁੰਦਾ ਹੈ, ਪੰਜਾਬ ਦੇ ਵਿੱਚ ਕੋਈ ਨਾਮਵਰ ਬੰਦਾ ਚੱਕ ਲਓ, ਉਹਨੂੰ ਬਦਨਾਮ ਕਰੋ ਕਿਸੇ ਮਰਜ਼ੀ ਤਰ੍ਹਾਂ, ਕਿਉਂਕਿ ਜ਼ਿਆਦਾਤਰ ਨੈਗੇਟਿਵਿਟੀ ਹੈ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਆ, ਆਪਾਂ ਉਹੀ ਸ਼ੇਅਰ ਕਰਦੇ ਹਾਂ, ਕਦੇ ਕੋਈ ਪੋਜ਼ੀਟਿਵ ਚੀਜ਼ ਸ਼ੇਅਰ ਨਹੀਂ ਕਰਦੇ। ਆਹ ਜਿਹੜੀ ਮੇਰੀ ਵੀਡੀਓ ਹੈ, ਲੈ ਮੈਂ ਗਰੰਟੀ ਦਿੰਦਾ ਗਾ, ਜੇ ਕੋਈ ਚਾਰ ਤੋਂ ਪੰਜ ਬੰਦੇ ਨੂੰ ਵਾਇਰਲ ਸ਼ੇਅਰ ਕਰ ਦੇਣਾ, ਕਿਉਂਕਿ ਸਹੀ ਗੱਲ ਕੋਈ ਸ਼ੇਅਰ ਕਰਦਾ ਹੀ ਨਹੀਂ, ਚੰਗੀ ਗੱਲ ਕੋਈ ਸ਼ੇਅਰ ਕਰਦਾ ਹੀ ਨਹੀਂ। ਜਿਹੜੀ ਸਾਡੇ ਉਹ ਇਹ ਗੱਲਾਂ ਹੱਡਾਂ ਤੇ ਲੱਗਦੀਆਂ ਨੇ, ਇਹ ਗੱਲਾਂ ਹੱਡਾਂ ਤੇ ਲੱਗਦੀਆਂ ਨੇ, ਹੱਡਾਂ ਦੇ ਉੱਤੇ। ਉਹ ਜਿਹੜੀਆਂ ਹੱਡਾਂ ਤੇ ਗੱਲਾਂ ਲੱਗਦੀਆਂ ਹੁਣ ਬੰਦੇ ਦੇ, ਤਾਂ ਸਮਝ ਲਓ ਕਿ ਉਹ ਬੰਦਾ ਕਦੇ ਉਹਨੂੰ ਕੋਈ ਨਾ ਇਹਦਾ ਮਾੜੀ ਹੈ ਯਾਰ, ਤਾਂ ਗਲਤ ਹੈ ਯਾਰ, ਠੀਕ ਹੈ। ਤੇ ਉਸ ਪਿੰਡ ਦੇ ਨੌਜਵਾਨ ਦੀ ਵੀਡੀਓ ਵੀ ਇਸ ਤੋਂ ਬਾਅਦ ਮੈਂ ਚਲਾਉਂਗਾ, ਉਹਨੇ ਸਾਰੀ ਮੈਨੂੰ ਜਾਣਕਾਰੀ ਦਿੱਤੀ ਹੈਗੀ। ਰਸ਼ੀਆ ਨੌਜਵਾਨ ਸਤੌਜ ਜਿਹੜਾ ਕਿ ਉੱਥੇ ਵੀਡੀਓ ਦੇ ਵਿੱਚ ਬੋਲਿਆ ਵੀ ਹੈਗਾ, ਉਸ ਬੰਦੇ ਨੇ ਵੀਡੀਓ ਬਣਾਈ ਵੀ ਹੈਗੀ ਹੈ ਉਸ ਉੱਥੋਂ ਦੀ, ਉਹ ਵੀ ਤੁਹਾਨੂੰ ਮੈਂ ਬਾਅਦ ਦੇ ਵਿੱਚ ਚਲਾਉਣਾ ਗਾ ਮੈਂ, ਤੁਸੀਂ ਦੇਖਿਓ ਕਿ ਆਪ ਮੰਨ ਰਿਹਾ ਵੀ ਹਾਂ ਜੀ ਹਾਂ, ਪਰ ਉਹਨਾਂ ਨੇ ਵਾਇਰਲ ਕਿਸ ਤਰ੍ਹਾਂ ਕੀਤੀ ਹੈਗੀ ਕਿ ਜਿਹਦੇ ਤਾਂ ਪਿੰਡ ਲੱਗੇ ਹੀ ਨਹੀਂ ਹੈਗਾ, ਬੂਥ ਹੀ ਲੱਗਿਆ ਹੈਗਾ। ਦੋਸਤੋ, ਕਿਸੇ ਨੂੰ ਵੀ ਤੁਸੀਂ ਬਦਨਾਮ ਕਰਨ ਵਾਸਤੇ ਇੰਨੀ ਹੱਦ ਤੱਕ, ਹੱਥ ਬੰਨ੍ਹ ਕੇ ਬੇਨਤੀ ਹੈ, ਸੋਸ਼ਲ ਮੀਡੀਆ ਤੇ ਜਿੰਨੇ ਬਲੌਗਰ ਨੇ, ਜਿੰਨੇ ਕੋਈ ਚੈਨਲ ਬਣੇ ਹੋਏ ਨੇ, ਵੀ ਤੁਸੀਂ ਕਿਸੇ ਨੂੰ ਵੀ, ਮੈਂ ਇਹ ਨਹੀਂ ਕਹਿੰਦਾ ਕਿ cmbhagwantmaan ਨੂੰ, ਕਿਸੇ ਨੂੰ ਵੀ ਜਾਂ ਕਿਸੇ ਸਿੰਗਰ ਨੂੰ, ਨਾ ਕਿਸੇ ਕੋਈ ਪੋਲੀਟੀਸ਼ੀਅਨ ਨੂੰ, ਨਾ ਕਿਸੇ ਕੋਈ ਸਮਾਜ ਸੇਵੀ ਨੂੰ ਤੁਸੀਂ ਇਸ ਤਰ੍ਹਾਂ ਬਦਨਾਮ ਨਾ ਕਰੋ। ਹਾਂ, ਜੇ ਜਾਇਜ਼ ਗੱਲ ਹੈ ਕਿ ਸਹੀ ਹੈ, ਫਿਰ ਜ਼ਰੂਰ ਜ਼ਰੂਰ ਕਰੋ, ਪਰ ਗਲਤ ਚੀਜ਼ਾਂ ਨਾ ਫੈਲਾਓ। ਅਤੇ ਸ਼ੇਅਰ ਕਰਨ ਵਾਲਿਆਂ ਨੂੰ ਬੇਨਤੀ ਹੈ, ਜਿਹੜੇ ਕਿ ਮੂੰਹ ਚੱਕ ਕੇ ਸ਼ੇਅਰ ਕਰ ਦਿੰਦੇ ਨੇ, ਉਹ ਤੁਸੀਂ ਮਾੜਾ ਅਕਲ ਨੂੰ ਹੱਥ ਮਾਰ ਲਓ, ਮਾੜਾ ਕੁ ਸਰਚ ਕਰ ਲਿਆ ਕਰੋ, ਮਾੜਾ ਮਾੜਾ ਸੋਚ ਲਿਆ ਕਰੋ, ਮਾੜਾ ਮੋਟਾ ਕਿਸੇ ਤੋਂ ਪਤਾ ਕਰ ਲਿਆ ਕਰੋ ਯਾਰ, ਊਈਂ ਨਾ ਸ਼ੇਅਰ ਕਰੀ ਜਾਓ। ਜੇ ਪਤਾ ਨਹੀਂ ਤਾਂ ਸ਼ੇਅਰ ਨਾ ਕਰੋ, ਠੀਕ ਹੈ ਨਾ? ਸੋ ਇਹ ਮੇਰੀਆਂ ਗੱਲਾਂ ਸੀਗੀਆਂ ਦੋਸਤੋ, ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਕਿਸੇ ਨੂੰ ਕਿਸੇ ਲੱਗੀ ਹੋਵੇ ਗਿੱਟੇ, ਕਿਸੇ ਲੱਗੀ ਹੋਵੇ ਗੋਡੇ, ਆਪਾਂ ਉਹਨਾਂ ਤੋਂ ਮਾਫੀ ਮੰਗਦੇ ਹਾਂ, ਪਰ ਇਸ ਵੀਡੀਓ ਨੂੰ ਯਾਰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜਿਨ੍ਹਾਂ ਨੇ ਅੱਖਾਂ ਮੀਚ ਕੇ ਉਹ ਵੀਡੀਓ ਜਿਹੜੀ ਸ਼ੇਅਰ ਕੀਤੀ ਹੋਈ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਹਰਵਿੰਦਰ ਰਿਸ਼ੀ ਸਤੌਜ। ਸੋ ਕੱਲ੍ਹ ਮੀਡੀਆ ਦੇ ਉੱਪਰ ਗਲਤ ਅਫਵਾਹਾਂ ਜੋ ਚੱਲ ਰਹੀਆਂ ਸੀ, ਜਿਸ ਦੇ ਵਿੱਚ ਕੁਛ ਕੁ ਪੱਤਰਕਾਰ ਗਲਤ ਵੀਡੀਓ ਵਾਇਰਲ ਕਰ ਰਹੇ ਸੀਗੇ ਕਿ ਸਤੌਜ ਦੇ ਵਿੱਚ ਸੀਐਮ ਸਾਹਿਬ ਦਾ ਝਾੜੂ ਦਾ ਕੋਈ ਵੀ ਪੋਲਿੰਗ ਬੂਥ ਨਹੀਂ ਲੱਗਿਆ, ਪਰ ਅਸੀਂ ਸਪਸ਼ਟੀਕਰਨ ਦੇ ਰਹੇ ਹਾਂ ਕਿ ਪੋਲਿੰਗ ਬੂਥ ਲੱਗਿਆ ਸੀਗਾ ਅਤੇ ਨਾਲ ਹੀ ਪਿੰਡ ਦਾ ਏਕਾ ਭਾਈਚਾਰਤਾ ਕਾਇਮ ਸੀਗੀ।